ਸਾਡਾ ਨਰੇਗਾ ਨਾਲ ਜਿੱਥੇ ਘਰ ਦਾ ਚੁੱਲ੍ਹਾ ਚੱਲਦਾ ਸੀ, ਸਾਡੇ ਬਜ਼ੁਰਗਾਂ ਦੀ ਦਵਾਈ ਚੱਲਦੀ ਸੀ, ਸਾਡੇ ਬੱਚਿਆਂ ਦੀ ਪੜ੍ਹਾਈ ਚੱਲਦੀ ਸੀ, ਉਹ ਬਿਲਕੁਲ ਹੁਣ ਬੰਦ ਹੋ ਗਈ ਹੈ। ਵੀ ਘੱਟੋ ਘੱਟ ਨਰੇਗਾ ਦੀ ਇੱਕ ਹਜ਼ਾਰ ਰੁਪਿਆ ਦਿਹਾੜੀ ਲਾਗੂ ਕਰੋ। ਸਹਿਮਤ ਹੋ ਇਸ ਗੱਲ ਦੇ ਨਾਲ? ਇੱਕ ਕਾਨੂੰਨ ਹੈ ਪੰਜਾਬ ਦੇ ਵਿੱਚ ਕਿ ਸਾਢੇ ਸਤਾਰਾਂ ਕਿੱਲਿਆਂ ਤੋਂ ਉੱਪਰ ਕੋਈ ਜ਼ਮੀਨ ਨਹੀਂ ਰੱਖ ਸਕਦਾ। ਇਹ ਗੱਲ ਤੁਹਾਨੂੰ ਨਾ ਕਦੇ ਅਕਾਲੀਆਂ ਨੇ ਦੱਸੀ ਆ, ਨਾ ਕਦੇ ਕਾਂਗਰਸੀਆਂ ਨੇ ਦੱਸੀ ਆ, ਨਾ ਕਦੇ ਝਾੜੂ ਵਾਲਿਆਂ ਨੇ, ਨਾ ਕਦੇ ਬੀਜੇਪੀ ਵਾਲਿਆਂ ਨੇ। ਇੱਕ ਮਜ਼ਦੂਰ ਦੀ ਦਿਹਾੜੀ ਚਾਰ ਸੌ ਰੁਪਈਆ, ਘੰਟੇ ਦੇ ਪੰਜਾਹ ਰੁਪਈਏ ਬਣਦੇ ਨੇ, ਪਰ ਇਸੇ ਦੇਸ਼ ਦੇ ਵਿੱਚ ਇੱਕ ਗੌਤਮ ਅਡਾਨੀ ਨਾਂ ਦਾ ਬੰਦਾ ਜਿਹਦੀ ਪਚਾਨਵੇਂ ਕਰੋੜ ਰੁਪਈਆ ਇੱਕ ਘੰਟੇ ਦੀ ਆਮਦਨ ਆ। ਬੀਬੀਓ ਭੈਣਾਂ, ਐਡਾ ਵੱਡਾ ਪਾੜਾ। ਵੀਡੀਓ ਬਲਾਕ ਝਨੀਰ ਦੇ ਇਸ ਦਫ਼ਤਰ ਦੇ ਬਾਹਰ ਮੂਹਰੇ ਧਰਨਾ ਦੇ ਰਹੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੀਆਂ ਬੀਬੀਆਂ ਭੈਣਾਂ, ਸਾਡੇ ਬਜ਼ੁਰਗ ਨੌਜਵਾਨ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬੀਬੀਓ ਭੈਣੋ, ਤੁਸੀਂ ਔਖੇ ਤੋਂ ਔਖਾ ਕੰਮ ਕੀਤਾ। ਸਾਡੇ ਮਜ਼ਦੂਰਾਂ ਨੇ ਭੱਠੇ ਦੀ ਕੱਚੀ ਇੱਟ ਤੋਂ ਲੈ ਕੇ ਮਹਿਲ ਮਨਾਰੀਆਂ ਤੱਕ, ਛੱਤ ਤੇ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਤਾ, ਔਰ ਜੋ ਧਰਤੀ ਦੇ ਵਿੱਚੋਂ ਸੋਨਾ ਨਿਕਲਦਾ, ਕੋਲਾ ਨਿਕਲਦਾ, ਲੋਹਾ ਨਿਕਲਦਾ, ਉਹ ਧਰਤੀ ਦੇ ਅੰਦਰ ਵੜ ਕੇ ਉਹ ਕੋਲਾ ਸੋਨਾ ਬਾਹਰ ਕੱਢ ਦਿਆ, ਪਰ ਇੱਕ ਕੰਮ ਨਹੀਂ ਕੀਤਾ ਜਿਹੜਾ ਤੁਸੀਂ ਅੱਜ ਕਰਨ ਜਾ ਰਹੀ ਹੋ। ਉਹ ਕੰਮ ਕੀ ਆ? ਕਿ ਅਸੀਂ ਧਰਨਾ ਲਾਉਣ ਨਹੀਂ ਸਿੱਖੇ, ਜਿਹਦੇ ਕਰਕੇ ਅਸੀਂ ਅੱਜ ਤੱਕ ਮਾਰ ਖਾਧੀ ਆ। ਧਰਨਾ ਜੇ ਤੁਸੀਂ ਉਹਦੇ ਦੀਆਂ ਲਾਉਣ ਸਿੱਖ ਜਾਂਦੀਆਂ ਤਾਂ ਸਾਨੂੰ ਆਹ ਦਿਨ ਦੇਖਣੇ ਨਾ ਪੈਂਦੇ, ਕਿਉਂਕਿ ਜਿਹੜੇ ਕੰਮ ਨੂੰ ਅਸੀਂ ਮਤਲਬ ਕਿ ਦੋ ਹਜ਼ਾਰ ਪੰਜ ਤੋਂ ਧਰਨੇ ਮੁਜ਼ਾਹਰੇ ਲਾ ਕੇ, ਵੱਡੇ ਵੱਡੇ ਇਕੱਠ ਕਰਕੇ ਦਿੱਲੀ ਦੇ ਵਿੱਚ ਨਰੇਗਾ ਦਾ ਕੰਮ ਸ਼ੁਰੂ ਕਰਾਇਆ ਸੀ, ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਔਰ ਮੋਦੀ ਸਰਕਾਰ ਨੇ ਉਹਦਾ ਭੋਗ ਪਾ ਦਿੱਤਾ। ਸਾਡਾ ਨਰੇਗਾ ਨਾਲ ਜਿੱਥੇ ਘਰ ਦਾ ਚੁੱਲ੍ਹਾ ਚੱਲਦਾ ਸੀ, ਸਾਡੇ ਬਜ਼ੁਰਗਾਂ ਦੀ ਦਵਾਈ ਚੱਲਦੀ ਸੀ, ਸਾਡੇ ਬੱਚਿਆਂ ਦੀ ਪੜ੍ਹਾਈ ਚੱਲਦੀ ਸੀ, ਉਹ ਬਿਲਕੁਲ ਹੁਣ ਬੰਦ ਹੋ ਗਈ ਹੈ।
ਤਾਂ ਅਸੀਂ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਪੂਰੇ ਪੰਜਾਬ ਦੀਆਂ ਅੱਠ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵੱਲੋਂ ਪਿਛਲੇ ਛੇ ਮਹੀਨਿਆਂ ਤੋਂ ਜਿੱਦੇ ਦਾ ਕੰਮ ਬੰਦ ਕੀਤਾ ਹੋਇਆ, ਉਹਦੇ ਦਾ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ ਕਿ ਜਿਹੜਾ ਕੰਮ ਆ ਇਹਨੂੰ ਚਾਲੂ ਕੀਤਾ ਜਾਵੇ। ਮੰਗ ਬੀਬੀਓ ਭੈਣੋ ਕੰਮ ਚਾਲੂ ਕਰਾਉਣ ਦੀ ਹੈ, ਨਾਲ ਦਿਹਾੜੀ ਵਧਾਉਣ ਦੀ ਹੈ। ਜਿਹੜਾ ਅੱਠ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ, ਉਹਦੇ ਵੱਲੋਂ ਮੰਗ ਹੈ ਵੀ ਘੱਟੋ ਘੱਟ ਨਰੇਗਾ ਦੀ ਇੱਕ ਹਜ਼ਾਰ ਰੁਪਿਆ ਦਿਹਾੜੀ ਲਾਗੂ ਕਰੋ। ਸਹਿਮਤ ਹੋ ਇਸ ਗੱਲ ਦੇ ਨਾਲ ਵੀ ਮੰਗ ਹੈ ਘੱਟੋ ਘੱਟ ਨਰੇਗਾ ਦਾ ਦੋ ਸੌ ਦਿਨ ਕੰਮ ਦਿੱਤਾ ਜਾਵੇ ਸਾਡੇ ਮਜ਼ਦੂਰਾਂ ਨੂੰ। ਔਰ ਆ ਜਿਹੜੀਆਂ ਅੱਸੀ ਅੱਸੀ ਸਾਲ ਦੀਆਂ, ਸੱਤਰ ਸੱਤਰ ਸਾਲ ਦੀਆਂ ਸਾਡੀਆਂ ਬੇਬੇ ਹੋਰੀਆਂ, ਸਾਡੇ ਬਾਪੂ ਹੋਰੀ ਮਜਬੂਰੀ ਬਸ ਨਰੇਗਾ ਦੇ ਕੰਮ ਤੇ ਜਾਂਦੇ ਨੇ, ਜੀ ਨਹੀਂ ਕਰਦਾ, ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਮੰਗ ਕਰਦੇ ਹਾਂ ਕਿ ਬੁਢਾਪਾ, ਵਿਧਵਾ ਤੇ ਅੰਗਹੀਣ ਪੈਨਸ਼ਨਾਂ ਘੱਟੋ ਘੱਟ ਦਸ ਹਜ਼ਾਰ ਰੁਪਇਆ ਲਾਗੂ ਕੀਤੀਆਂ ਜਾਣ। ਇਹ ਮੰਗ ਨੂੰ ਮਨਾਉਣ ਦੇ ਲਈ ਅਸੀਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਪੰਜ ਮੰਤਰੀਆਂ ਦੇ ਘਰਾਂ ਦੇ ਅੱਗੇ ਧਰਨੇ ਲਾਏ ਹੋਏ ਆ, ਤੁਹਾਡੇ ਚੋਂ ਕੁਝ ਗਏ ਵੀ ਹੋਣਗੇ। ਔਰ ਤੁਸੀਂ ਅਕਾਲੀਆਂ ਦੇ ਇਕੱਠਾਂ 'ਚ ਗਈਆਂ, ਤੁਸੀਂ ਕਾਂਗਰਸ ਦੇ ਇਕੱਠਾਂ ਦੇ ਵਿੱਚ ਗਈਆਂ, ਤੁਸੀਂ ਆ ਝਾੜੂ ਵਾਲਿਆਂ ਦੇ ਇਕੱਠਾਂ ਦੇ ਵਿੱਚ ਗਈਆਂ, ਆ ਇੱਕ ਬੀਜੇਪੀ ਵਾਲੇ ਫਿਰਦੇ ਨੇ ਉਹਨਾਂ ਦੇ ਇਕੱਠਾਂ ਦੇ ਵਿੱਚ ਵੀ ਤੁਸੀਂ ਗਈਆਂ ਹੋਣੀਆਂ। ਜਿਹੜੀ ਇੱਕ ਗੱਲ ਤੁਹਾਨੂੰ ਮੈਂ ਪਤੇ ਦੀ ਦੱਸਣ ਲੱਗਿਆ ਕਿ ਜਿਵੇਂ ਘਰ ਦੇ ਵਿੱਚ ਤੁਸੀਂ ਸ਼ਰਾਬ ਨਹੀਂ ਕੱਢ ਸਕਦੇ, ਗੈਰ ਕਾਨੂੰਨੀ ਹੈ। ਘਰ ਦੇ ਵਿੱਚ ਤੁਸੀਂ ਪੋਸਤ ਨਹੀਂ ਰੱਖ ਸਕਦੇ, ਬੀਜ ਸਕਦੇ, ਗੈਰ ਕਾਨੂੰਨੀ ਹੈ। ਐਵੇਂ ਜੋਕਰ ਬੀਬੀਓ ਭੈਣੋ, ਇੱਕ ਕਾਨੂੰਨ ਹੈ ਪੰਜਾਬ ਦੇ ਵਿੱਚ ਕਿ ਸਾਢੇ ਸਤਾਰਾਂ ਕਿੱਲਿਆਂ ਤੋਂ ਉੱਪਰ ਕੋਈ ਜ਼ਮੀਨ ਨਹੀਂ ਰੱਖ ਸਕਦਾ। ਇਹ ਗੱਲ ਤੁਹਾਨੂੰ ਨਾ ਕਦੇ ਅਕਾਲੀਆਂ ਨੇ ਦੱਸੀ ਆ, ਨਾ ਕਦੇ ਕਾਂਗਰਸੀਆਂ ਨੇ ਦੱਸੀ ਆ, ਨਾ ਕਦੇ ਝਾੜੂ ਵਾਲਿਆਂ ਨੇ, ਨਾ ਕਦੇ ਬੀਜੇਪੀ ਵਾਲਿਆਂ ਨੇ। ਅਗਰ ਜੇ ਤੁਸੀਂ ਆਹ ਇਕੱਠਾਂ ਦੇ ਵਿੱਚ ਆਓਗੇ, ਲਾਲ ਝੰਡੇ ਦੇ ਇਕੱਠਾਂ ਦੇ ਵਿੱਚ, ਇਹ ਤੁਹਾਨੂੰ ਲਾਲ ਝੰਡੇ ਵਾਲੇ ਦੱਸ ਸਕਦੇ ਆ ਵੀ ਇਦਾਂ ਦਾ ਵੀ ਕਾਨੂੰਨ ਆ। ਅਸੀਂ ਮੰਗ ਕਰਦੇ ਹਾਂ ਅੱਠੇ ਮਜ਼ਦੂਰ ਜਥੇਬੰਦੀਆਂ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਕਿ ਜਿਹੜੀ ਉਹ ਸਾਢੇ ਸਤਾਰਾਂ ਕਿੱਲਿਆਂ ਤੋਂ ਉੱਪਰਲੀ ਜ਼ਮੀਨ ਆ, ਉਹ ਕਾਨੂੰਨ ਲਾਗੂ ਕਰਕੇ ਮਤਲਬ ਕਿ ਬੇਜ਼ਮੀਨੇ ਜਿਹੜੇ ਕਿਸਾਨ ਨੇ ਤੇ ਜਿਹੜੇ ਸਮੁੱਚੇ ਮਜ਼ਦੂਰ ਨੇ ਉਹਨਾਂ ਦੇ ਵਿੱਚ ਵੰਡੀ ਜਾਵੇ।
ਅਗਰ ਉਹ ਜ਼ਮੀਨ ਵੰਡੀ ਜਾਂਦੀ ਆ ਤਾਂ ਸਾਨੂੰ ਥੱਬੀ ਕੱਖਾਂ ਪਿੱਛੇ ਲੋਕਾਂ ਦੀਆਂ ਵੱਟਾਂ ਤੇ ਜਲੀਲ ਨਹੀਂ ਹੋਣਾ ਪੈਣਾ। ਸਾਨੂੰ ਥੱਬੀ ਲੱਕੜਾਂ ਪਿੱਛੇ ਆਹ ਸੜਕਾਂ ਦੀਆਂ ਟਾਹਲੀਆਂ ਕਿੱਕਰਾਂ ਦੇ ਨਾਲ ਨਹੀਂ ਝੂ ਝੂਟਣਾ ਪੈਣਾ, ਕਿਉਂਕਿ ਇੱਕ ਕਾਨੂੰਨ ਪੰਜਾਬ ਦੇ ਵਿੱਚ ਜੇ ਕੋਈ ਲਾਗੂ ਕਰਾ ਸਕਦਾ ਤਾਂ ਜਿਹੜਾ ਝੰਡਾ ਤੁਹਾਡੇ ਹੱਥ ਦੇ ਵਿੱਚ ਫੜਿਆ ਹੋਇਆ, ਜਿਹੜਾ ਝੰਡਾ ਤੁਸੀਂ ਚੱਕਣ ਤੋਂ ਡਰਦੀ ਹੋ, ਜਿਹੜਾ ਝੰਡਾ ਤੁਸੀਂ ਕੋਠੇ ਤੇ ਲਾਉਣ ਤੋਂ ਡਰਦੀ ਹੋ, ਉਹ ਝੰਡੇ ਵਾਲੇ ਹੀ ਕਰਵਾ ਸਕਦੇ ਆ। ਇਹ ਝੰਡੇ ਦਾ ਇਤਿਹਾਸ ਹੈ। ਐਦੋਂ ਪਹਿਲਾਂ ਵੀਹ ਲੱਖ ਕਿੱਲਾ ਜ਼ਮੀਨ ਦਾ ਇਹ ਝੰਡੇ ਨੇ ਵੰਡ ਕੇ ਦਿੱਤਾ ਬੇਜ਼ਮੀਨੇ ਕਿਸਾਨਾਂ ਨੂੰ, ਮਜ਼ਾਰੇ ਕਿਸਾਨਾਂ ਨੂੰ। ਪਰ ਤੁਸੀਂ ਗੁੱਸਾ ਨਾ ਕਰਿਓ ਸਾਡੇ ਬੀਬੀਆਂ ਨੂੰ, ਸਾਡੀਆਂ ਮਾਵਾਂ ਭੈਣੋ, ਜਦੋਂ ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਜਾਈਏ, ਤੁਹਾਡੇ ਇਕੱਠਾਂ ਅਸੀਂ ਹਲਕ ਪਕਾ ਲੈਂਦੇ ਹਾਂ ਸਪੀਕਰ 'ਚ ਬੋਲ ਬੋਲ ਕੇ, ਤੁਸੀਂ ਘਰਾਂ 'ਚੋਂ ਕੰਮ ਛੱਡ ਕੇ ਥਾਈ ਤੱਕ ਨਹੀਂ ਆਉਂਦੀਆਂ, ਉਦੋਂ ਸਾਨੂੰ ਬੜਾ ਦੁੱਖ ਲੱਗਦਾ। ਹੁਣ ਪੂਰੇ ਮਾਨਸਾ ਜ਼ਿਲ੍ਹੇ ਦੀ ਜੇ ਮੈਂ ਗੱਲ ਕਰਾਂ, ਇੱਕ ਲੱਖ ਚੁਰੰਜਾ ਹਜ਼ਾਰ ਕਾਰਡ ਆ ਨਰੇਗਾ ਦਾ। ਪਰ ਗੁੱਸਾ ਨਾ ਕਰਿਓ, ਸਾਡੇ ਇਕੱਠ ਅਸੀਂ ਇੱਕ ਹਜ਼ਾਰ ਤੋਂ ਕਦੇ ਵਧੇ ਨਹੀਂ। ਜਿੱਦੇ ਤੁਸੀਂ ਸਾਡੇ ਇਕੱਠਾਂ ਦੀ ਗਿਣਤੀ ਹਜ਼ਾਰਾਂ 'ਚ ਕਰ ਦਿਓਗੇ, ਐਸੇ ਮਾਨਸਾ ਜ਼ਿਲ੍ਹੇ ਦਾ ਜਿੱਦੇ ਤੁਸੀਂ ਪੰਜਾਹ ਹਜ਼ਾਰ ਦਾ ਇਕੱਠ ਕਰ ਦੋਗੇ, ਤੁਸੀਂ ਜ਼ਮੀਨਾਂ ਦੇ ਮਾਲਕ ਹੋਵੋਗੇ, ਤੁਹਾਡੀ ਨਰੇਗਾ ਵੀ ਚੱਲੂਗੀ, ਤੁਹਾਡੀ ਪੈਨਸ਼ਨ ਵੀ ਵਧੂਗੀ। ਪਰ ਹਜੇ ਗੁੱਸਾ ਨਾ ਕਰਿਓ, ਹਜੇ ਅਸੀਂ ਲੱਗੇ ਹੋਏ ਹਾਂ ਸਿਰਫ ਤੇ ਸਿਰਫ ਆਟੇ ਦਾਲ ਮਗਰ। ਸਾਨੂੰ ਕੋਈ ਵੋਟਾਂ ਵੇਲੇ ਆ ਕੇ ਕਹਿ ਦਿੰਦਾ ਕਿ ਤੁਹਾਨੂੰ ਦਸ ਕਿਲੋ ਕਣਕ ਦੇ ਦਿਆਂਗੇ, ਕੋਈ ਕਹਿ ਦਿੰਦਾ ਤੁਹਾਨੂੰ ਵੀਹ ਕਿਲੋ ਕਣਕ ਦੇ ਦਿਆਂਗੇ, ਕੋਈ ਕਹਿ ਦਿੰਦਾ ਤੁਹਾਨੂੰ ਚਾਹ ਪੱਤੀ ਦਾ ਪੈਕਟ ਦੇ ਦਿਆਂਗੇ, ਕੋਈ ਕਹਿ ਦਿੰਦਾ ਤੜਕਾ ਲਾਉਣ ਵਾਸਤੇ ਤੇਲ ਦੀ ਬੋਤਲ ਦੇ ਦਿਆਂਗੇ। ਮੈਂ ਤੁਹਾਡੇ ਨਾਲ ਹੀ ਗੱਲ ਕਰਨਾ ਚਾਹੁੰਦਾ ਬੀਬੀਓ ਭੈਣੋ, ਤੁਸੀਂ ਮੰਗਤੇ ਨਹੀਂ, ਪਰ ਜਿਨ੍ਹਾਂ ਦੇ ਤੁਸੀਂ ਮਗਰ ਲੱਗੇ ਹੋਏ ਹੋ ਉਹਨਾਂ ਨੇ ਮੰਗਤੇ ਬਣਾਇਆ ਹੋਇਆ ਤੁਹਾਨੂੰ। ਜੇ ਸਾਡੀ ਹਜ਼ਾਰ ਰੁਪਿਆ ਦਿਹਾੜੀ ਹੋ ਜੇ ਨਰੇਗਾ ਦੀ, ਬੰਦਾ ਕਹੀ ਲੈ ਕੇ ਜਾਵੇ, ਬੁੜੀ ਬੱਠਲ ਲੈ ਕੇ ਜਾਵੇ, ਦੋ ਹਜ਼ਾਰ ਰੁਪਿਆ ਘਰੇ ਰੋਜ਼ ਲੈ ਕੇ ਆਉਣਾ, ਸੱਠ ਹਜ਼ਾਰ ਰੁਪਿਆ ਮਹੀਨੇ ਦਾ ਆਵੇ ਘਰੇ, ਤਾਂ ਤਿੰਨ ਹਜ਼ਾਰ ਨੂੰ ਕਣਕ ਹੋ ਜੇ, ਅਸੀਂ ਮੁੱਲ ਲੈ ਕੇ ਖਾ ਲਾਂਗੇ।
ਪਰ ਅਸੀਂ ਹਜੇ ਦੋ ਰੁਪਏ ਕਿਲੋ ਵਾਲੀ ਕਣਕ ਦੇ ਮਗਰ ਲੱਗੇ ਹੋਏ। ਸਾਡੇ ਘਰਾਂ ਦੇ ਵਿੱਚ ਮੁੰਡੇ ਕੁੜੀਆਂ, ਨਿਗਾਹ ਮਾਰੋ ਆਪੋ ਆਪਣੇ ਘਰਾਂ ਦੇ ਵਿੱਚ, ਕਿਸੇ ਦੀ ਐਮ ਏ ਕੀਤੀ ਆ, ਕਿਸੇ ਦੀ ਬੀ ਏ ਕੀਤੀ ਆ, ਕਿਸੇ ਦੀ ਬੀ ਐਡ ਕੀਤੀ ਆ, ਮੁੰਡੇ ਕੁੜੀਆਂ ਪੜ੍ਹੇ ਲਿਖੇ ਬੈਠੇ ਨੇ। ਸਾਡੇ ਉਹਨਾਂ ਜਵਾਕਾਂ ਨੂੰ ਇੱਕ ਇੱਕ ਜੀ ਨੂੰ ਜੇ ਸਰਕਾਰ ਨੌਕਰੀ ਦੇ ਦੇ ਤਾਂ ਅਸੀਂ ਕਣਕ ਬੇਸ਼ੱਕ ਦੀ ਪੈਂਤੀ ਸੌ ਨੂੰ ਹੋ ਜੇ, ਅਸੀਂ ਮੁੱਲ ਲੈ ਕੇ ਖਾ ਲਾਂਗੇ। ਔਰ ਇਹ ਕਹਿੰਦੇ ਨੇ ਕਿ ਕੁੜੀ ਜੰਮੋ ਵੀ ਤੁਸੀਂ, ਵੱਡੀ ਕਰੋ, ਪਾਲੋ, ਜਿੱਦੇ ਵਿਆਹ ਕਰੋਗੇ ਉਹਦੇ ਅਸੀਂ ਸ਼ਗਨ ਸਕੀਮ ਦੇਵਾਂਗੇ। ਅਸੀਂ ਮੰਗ ਕਰਦੇ ਹਾਂ, ਅਸੀਂ ਤੁਹਾਡੀ ਨਾ ਸ਼ਗਨ ਸਕੀਮ ਲਈਏ, ਨਾ ਧਰਮਸ਼ਾਲਾ ਨੂੰ ਭਾਂਡੇ ਲਈਏ, ਨਾ ਧਰਮਸ਼ਾਲਾ ਵਾਸਤੇ ਗ੍ਰਾਂਟ ਲਈਏ। ਸਾਡੀ ਉਸੇ ਕੁੜੀ ਨੂੰ ਤੁਸੀਂ ਸੱਠ ਹਜ਼ਾਰ ਰੁਪਏ ਦੀ ਨੌਕਰੀ ਦਿਓ, ਅਸੀਂ ਉਸੇ ਕੁੜੀ ਦੀ ਤਨਖਾਹ ਦੇ ਨਾਲ ਪੈਲਸ 'ਚ ਵਿਆਹ ਕਰ ਲਾਂਗੇ। ਕੀ ਗੱਲ ਭਾਈ, ਸਾਨੂੰ ਪੈਲਸ ਦੀ ਪੈਲਸ ਵਾਲੇ ਨਹੀਂ ਜਾਣਦੇ? ਜੇਬ 'ਚ ਪੈਸੇ ਹੋਣੇ ਚਾਹੀਦੇ ਨੇ। ਪਰ ਹਜੇ ਅਸੀਂ ਹੋਰ ਗੱਲਾਂ ਦੇ ਮਗਰ ਲੱਗੇ ਹੋਏ ਆ। ਸਾਡੇ ਗੁਰੂਆਂ ਦੇ ਦਿਨ ਚੱਲਦੇ ਨੇ, ਛੋਟੇ ਛੋਟੇ ਬੱਚਿਆਂ ਦੇ ਸ਼ਹਾਦਤ ਦੇ ਦਿਨ ਚੱਲਦੇ ਨੇ। ਜਿਹੜੇ ਗੁਰੂ ਨੇ ਸਾਨੂੰ ਇੱਕ ਮਤਲਬ ਕਿ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸਭੇ ਸਾਂਝੀ ਵਾਲ ਸਦੈਣ ਕੋਈ ਨਾ ਦਿਸਿਓ ਵਾਰਾ ਜੀਓ ਨਾਰਾ ਦਿੱਤਾ, ਉਹ ਗੁਰਬਾਣੀ ਨੂੰ ਅਸੀਂ ਪੜ੍ਹਦੇ ਤਾਂ ਰੋਜ਼ ਆ, ਸੁਣਦੇ ਰੋਜ਼ ਆ, ਗੁਰੂ ਘਰ ਜਾ ਕੇ ਮੱਥਾ ਵੀ ਟੇਕਦੇ ਆ, ਪਰ ਉਹ ਬਰਾਬਰਤਾ ਦੀ ਗੱਲ ਹਜੇ ਤੁਸੀਂ ਤੇ ਖੜੇ ਨਹੀਂ ਹੈਗੇ। ਅੱਜ ਤੋਂ ਬਾਅਦ ਸਾਡੇ ਗੁਰੂ ਦਾ ਦਿਨ ਚੱਲ ਪੈਣਾ ਰਵਿਦਾਸ ਦਾ, ਜਿਹੜੇ ਨੇ ਸੱਤ ਸੌ ਸਾਲ ਪਹਿਲਾਂ ਇੱਕ ਗੱਲ ਕਹੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟੇ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅਸੀਂ ਦਿਨ ਤਾਂ ਸਾਡੇ ਗੁਰੂ ਦਾ ਮਨਾ ਲੈਂਦੇ ਆ, ਪਰ ਅਸੀਂ ਸਾਡੇ ਗੁਰੂ ਦੀ ਗੱਲ ਤੇ ਅਮਲ ਨਹੀਂ ਕਰਦੇ। ਸਾਨੂੰ ਅਮਲ ਕਰਨਾ ਪੈਣਾ। ਇੱਕ ਪਾਸੇ ਇਸੇ ਦੇਸ਼ ਦੇ ਵਿੱਚ ਇਸੇ ਦੇਸ਼ ਦੇ ਵਿੱਚ ਇੱਕ ਮਜ਼ਦੂਰ ਦੀ ਦਿਹਾੜੀ ਚਾਰ ਸੌ ਰੁਪਈਆ, ਘੰਟੇ ਦੇ ਪੰਜਾਹ ਰੁਪਈਏ ਬਣਦੇ ਨੇ, ਪਰ ਇਸੇ ਦੇਸ਼ ਦੇ ਵਿੱਚ ਇੱਕ ਗੌਤਮ ਅਡਾਨੀ ਨਾਂ ਦਾ ਬੰਦਾ ਜਿਹਦੀ ਪਚਾਨਵੇਂ ਕਰੋੜ ਰੁਪਈਆ ਇੱਕ ਘੰਟੇ ਦੀ ਆਮਦਨ ਆ। ਬੀਬੀਓ ਭੈਣਾਂ, ਐਡਾ ਵੱਡਾ ਪਾੜਾ, ਇਸ ਪਾੜੇ ਦੇ ਖਿਲਾਫ ਸਾਨੂੰ ਲੜਨਾ ਪੈਣਾ, ਇਕੱਠੇ ਹੋਣਾ ਪੈਣਾ। ਤੁਸੀਂ ਜ਼ਮੀਨਾਂ ਦੇ ਮਾਲਕ ਵੀ ਬਣ ਸਕਦੇ ਹੋ। ਮੈਂ ਵਾਅਦਾ ਕਰਦਾ, ਦਾਅਵਾ ਕਰਦਾ, ਜਿੱਦੇ ਤੁਸੀਂ ਪੰਜਾਹ ਹਜ਼ਾਰ ਦਾ ਇਕੱਠ ਮਾਨਸਾ ਦੀ ਧਰਤੀ ਤੇ ਕਰਤਾ, ਤੁਸੀਂ ਜ਼ਮੀਨਾਂ ਦੇ ਮਾਲਕ ਹੋਵੋਗੇ। ਪਰ ਹਜੇ ਇੱਕ ਮਿੰਟ ਬੋਲਿਆ ਜੀ, ਹਜੇ ਕੀ ਹੈ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਹਜੇ ਸਾਡੇ ਦਿਮਾਗਾਂ ਦੇ ਵਿੱਚ ਕਿਸੇ ਬੰਦੇ ਨੇ ਗੱਲ ਬਹਾਤੀ ਕਿ ਤੁਹਾਡੇ ਕਰਮ ਮਾੜੇ ਨੇ, ਤੁਸੀਂ ਪਿਛਲੇ ਜਨਮ 'ਚ ਮਾੜਾ ਕੀਤਾ ਤਾਂ ਕਰਕੇ ਗਰੀਬ ਹੋ। ਨਾ ਬੀਬੀਓ ਭੈਣੋ, ਸਾਡੇ ਬਜ਼ੁਰਗੋ, ਤੁਸੀਂ ਪਿਛਲੇ ਜਨਮ 'ਚ ਮਾੜਾ ਕੀਤਾ, ਨਾ ਤੁਸੀਂ ਇਸ ਜਨਮ 'ਚ ਮਾੜਾ ਕਰ ਰਹੇ ਹੋ। ਅਸੀਂ ਕਰਮ ਸਿੱਧੇ ਕਰਵਾਉਣ ਵਾਸਤੇ ਕਦੇ ਅਸੀਂ ਗੁੱਗੇ ਨੂੰ ਟਰੱਕ ਭਰ ਲੈਂਦੇ ਹਾਂ, ਕਦੇ ਅਸੀਂ ਨੈਣਾ ਦੇਵੀ ਨੂੰ ਟਰੱਕ ਭਰ ਲੈਂਦੇ ਹਾਂ, ਅਸੀਂ ਕਦੇ ਕਲਾਣੇ ਨੂੰ ਟਰੱਕ ਭਰ ਲੈਂਦੇ ਹਾਂ, ਪਰ ਸਾਡੇ ਕਰਮ ਸਿੱਧੇ ਨਹੀਂ ਹੋਏ। ਕਰਮ ਸਾਡੇ ਕਿੱਥੇ ਕੈਦ ਕੀਤੇ ਹੋਏ ਨੇ? ਸਾਡੀ ਕਿਸਮਤ ਕਿੱਦੇ ਕਿੱਥੇ ਕੈਦ ਕੀਤੀ ਹੋਈ ਹੈ? ਸਾਡੀ ਕਿਸਮਤ ਕੈਦ ਕੀਤੀ ਹੋਈ ਹੈ ਉਹਨਾਂ ਨੇ, ਆ ਜਿਹੜੇ ਝਾੜੂ ਵਾਲੇ, ਪੰਜੇ ਵਾਲੇ, ਆ ਤੱਕੜੀ ਵਾਲੇ, ਮਤਲਬ ਕਿ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਰਾਜ ਗੱਦੀਆਂ ਤੇ ਬਹਾਇਆ। ਹੁਣ ਮੈਂ ਇੱਕੋ ਹੀ ਗੱਲ ਤੁਹਾਨੂੰ ਪੁੱਛਣਾ ਚਾਹਣਾ, ਸਰਕਾਰ ਨੇ ਕੰਮ ਬੰਦ ਕੀਤਾ ਦਿੱਲੀ ਤੋਂ, ਭਗਵੰਤ ਮਾਨ ਉਹਦਾ ਹਿੱਸੇਦਾਰ ਹੈ ਵਿੱਚ, ਕਿਸੇ ਗੁੱਗੇ ਨੇ, ਕਲਾਣੇ ਵਾਲੇ ਨੇ, ਕਿਸੇ ਨੇ, ਕਿਸੇ ਨੈਣਾ ਦੇਵੀ ਨੇ ਕੰਮ ਤੁਹਾਡਾ ਬੰਦ ਨਹੀਂ ਕੀਤਾ। ਜਿੱਦੇ ਤੁਸੀਂ ਉਹਨਾਂ ਦੀਆਂ ਗਲ ਫੜ ਕੇ ਘਰਾਂ ਚ ਆਇਆਂ ਨੂੰ ਮਤਲਬ ਕਿ ਸਵਾਲ ਪੁੱਛਣ ਲੱਗੇ, ਉਹਦੇ ਤੁਹਾਡੇ ਕਰਮ ਸਿੱਧੇ ਹੋ ਜਾਣਗੇ। ਔਰ ਆ ਬੈਠੇ ਨੇ ਕਿਸਾਨ ਜਥੇਬੰਦੀ ਵਾਲੇ, ਜਦੋਂ ਇਹਨਾਂ ਦੀ ਜ਼ਮੀਨ ਖੋਹ ਕੇ ਅਡਾਨੀ ਅੰਬਾਨੀ ਨੂੰ ਦੇਣ ਦੀ ਗੱਲ ਚੱਲੀ ਸੀ ਤਾਂ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਤੱਕ ਦਿੱਲੀ ਦੇ ਬਾਰਡਰਾਂ ਦੇ ਉੱਤੇ ਇਹਨਾਂ ਨੇ ਘੇਰਾ ਪਾ ਲਿਆ ਸੀ। ਇਹਨਾਂ ਦੀ ਗਿਣਤੀ ਆ ਪੱਚੀ ਕਰੋੜ, ਜਿਹੜੇ ਤੁਸੀਂ ਬੈਠੇ ਹੋ ਤੁਹਾਡੀ ਸੱਤਰ ਕਰੋੜ ਗਿਣਤੀ ਆ, ਤੁਸੀਂ ਤਿੱਗਣੀ ਗਿਣਤੀ ਦੇ ਵਿੱਚ ਔਰ ਤੁਸੀਂ ਵੀ ਘੇਰਾ ਪਾ ਸਕਦੇ ਹੋ ਤੇ ਤੁਹਾਡੇ ਕਰਮ ਜਿਹੜੇ ਸਿੱਧੇ ਹੋ ਜਾਣਗੇ। ਇਸ ਕਰਕੇ ਤੁਸੀਂ ਜਿਹੜੇ ਵੀ ਆਏ ਹੋ ਪਿੰਡਾਂ ਦੇ ਵਿੱਚ ਚੱਲ ਕੇ ਆਏ ਹੋ, ਆਗੂ ਬਣ ਕੇ ਆਏ ਹੋ, ਇੱਕ ਤਾਂ ਤੁਹਾਨੂੰ ਮੈਂ ਬੇਨਤੀ ਕਰਦਾ ਬੀਬੀਓ ਭੈਣੋ, ਲੜੇ ਬਿਨਾਂ ਸਰਨਾ ਨਹੀਂ। ਜਿਹੜੇ ਲੋਕ ਲੜਦੇ ਨੇ, ਸੰਘਰਸ਼ ਕਰਦੇ ਨੇ, ਉਹ ਹਮੇਸ਼ਾ ਜਿੱਤਦੇ ਨੇ। ਜਿਹੜੇ ਚੁੱਪ ਕਰਕੇ ਘਰਾਂ 'ਚ ਢੇਰੀ ਢਾਹ ਕੇ ਸਿਰ ਸਿੱਟ ਕੇ ਬੈਠ ਜਾਂਦੇ ਨੇ, ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਤੁਹਾਡਾ ਜਵਾਕ, ਤੁਸੀਂ ਵੱਡੀ ਗਿਣਤੀ ਦੇ ਵਿੱਚ ਔਰਤਾਂ ਆਈਓ, ਤੁਹਾਡਾ ਜਵਾਕ ਬੇਸ਼ੱਕ ਦੀ ਪੰਜ ਦਿਨ ਨਾ ਰੋਵੇ, ਸੁੱਤਾ ਪਿਆ ਰਵੇ, ਖੇਡੀ ਜਾਵੇ, ਕੰਮ ਲੱਗਿਆ ਰਵੇ, ਪਰ ਤੁਸੀਂ ਮੰਨ ਕੇ ਉਸ ਬੱਚੇ ਨੂੰ ਕਦੇ ਦੁੱਧ ਨਹੀਂ ਦਿੰਦੀਆਂ, ਕਦੇ ਉਹਨੂੰ ਰੋਟੀ ਨਹੀਂ ਪੁੱਛਦੀਆਂ, ਕਦੇ ਉਹਨੂੰ ਮਤਲਬ ਕਿ ਕਿਸੇ ਕਿਸਮ ਦਾ ਖਾਣ ਨੂੰ ਨਹੀਂ ਦਿੰਦੀਆਂ, ਜਿੰਨਾ ਚਿਰ ਉਹ ਮਤਲਬ ਕਿ ਚੀਕਾਂ ਨਾ ਮਾਰੇ, ਰੌਲਾ ਨਾ ਪਾਵੇ, ਕਲੇਸ਼ ਨਾ ਕਰੇ। ਤਾਂ ਇਸ ਕਰਕੇ ਤੁਹਾਨੂੰ ਲੜਨਾ ਪੈਣਾ, ਇਕੱਠੇ ਹੋ ਕੇ ਤਾਕਤ ਬਣਾ ਕੇ, ਤਾਂ ਲੜੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਤੁਸੀਂ ਆਏ ਹੋ ਪਿੰਡਾਂ ਦੇ ਵਿੱਚੋਂ ਚੱਲ ਕੇ, ਪਿੰਡਾਂ ਦੇ ਵਿੱਚ ਜਥੇਬੰਦੀਆਂ ਬਣਾਓ, ਪਿੰਡਾਂ ਦੇ ਵਿੱਚ ਏਕਾ ਕਾਇਮ ਕਰੋ। ਜਿੰਨਾ ਚਿਰ ਸਾਡਾ ਏਕਾ ਨਹੀਂ ਹੁੰਦਾ, ਓਨਾ ਚਿਰ ਅਸੀਂ ਇਹ ਲੜਾਈਆਂ ਸਾਰੀਆਂ ਨਹੀਂ ਜਿੱਤ ਸਕਦੇ। ਲੜਾਈ ਵੱਡੀ ਹੈ, ਓਡਾ ਵੱਡਾ ਸਾਨੂੰ ਏਕਾ ਸਾਰਨਾ ਪੈਣਾ। ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਬਲਵਿੰਦਰ ਘਰਾਣਾ।